ਕੁਮਾਰ ਵਿਸ਼ਵਾਸ, ਤੂੰ ਖਾਲਸਾ ਏਡ ਦਾ ਨਾਮ ਜ਼ਰੂਰ ਸੁਣਿਆ ਹੋਵੇਗਾ, ਇਹ ਗੱਲ ਤਾਂ ਨਹੀਂ ਹੈ ਕਿ ਨਹੀਂ ਸੁਣਿਆ ਹੋਵੇਗਾ। ਖਾਲਸਾ ਏਡ ਇੱਕ ਇੱਦਾਂ ਦੀ ਸੰਸਥਾ ਆ ਕਿ ਕੋਈ ਵੀ ਆਫਤ ਆਵੇ, ਕੁਦਰਤੀ ਆਫਤ ਆਵੇ, ਜੰਗੀ ਆਫਤ ਆਵੇ, ਸਰਦਾਰ ਰਵੀ ਸਿੰਘ ਜੀ ਆਪਣੀ ਸਾਰੀ ਟੀਮ ਨੂੰ ਲੈ ਕੇ ਪਹੁੰਚਦੇ ਨੇ। ਫਿਰ ਉੱਥੇ ਜਾ ਕੇ ਭੋਜਨ ਪ੍ਰਸ਼ਾਦਾ, ਦਵਾਈਆਂ ਦੀ, ਮੈਡੀਕਲ ਦੀ ਜਿਹੜੀ ਸਹੂਲਤ ਹੈ ਉਹ ਦਿੱਤੀ ਜਾਂਦੀ ਹੈ, ਪਹਿਨਣ ਦੇ ਵਾਸਤੇ ਕੱਪੜਾ ਦਿੱਤਾ ਜਾਂਦਾ ਹੈ। ਉੱਥੇ ਇਹ ਨਹੀਂ ਪੁੱਛਿਆ ਜਾਂਦਾ ਕਿ ਤੂੰ ਕਿਹੜੇ ਮਜ਼ਹਬ ਨਾਲ ਸੰਬੰਧ ਰੱਖਦਾ ਹੈ, ਤੂੰ ਸਰਦਾਰ ਆ ਕਿ ਜਾਂ ਤੂੰ ਹਿੰਦੂ ਹੈ ਜਾਂ ਤੂੰ ਮੁਸਲਮਾਨ ਹੈ। ਸਭਨਾਂ ਨੂੰ ਇੱਕੋ ਜਿਹੀ ਸੇਵਾ ਸਰਦਾਰ ਰਵੀ ਸਿੰਘ ਹੁਣੀ ਕਰਦੇ ਨੇ। ਛੋਟੇ ਛੋਟੇ ਬੱਚਿਆਂ ਨੂੰ ਗਲ ਨਾਲ ਲਾਈ ਫਿਰਦੇ ਹੁੰਦੇ, ਕਈ ਵਾਰੀ ਤਸਵੀਰਾਂ ਵੇਖਣ ਨੂੰ ਮਿਲਦੀਆਂ। ਜਿੱਥੇ ਸਰਕਾਰ ਆਪਣਾ ਹੱਥ ਖਿੱਚ ਲੈਂਦੀ, ਉੱਥੇ ਸਰਦਾਰ ਰਵੀ ਸਿੰਘ ਖਾਲਸਾ ਏਡ ਵਾਲੇ ਪਹੁੰਚਦੇ ਨੇ। ਭਾਰਤ ਦੇ ਉੱਤੇ 200 ਸਾਲ ਅੰਗਰੇਜ਼ਾਂ ਨੇ ਰਾਜ ਕੀਤਾ ਤੇ ਕੇਵਲ ਇੱਕ ਪੰਜਾਬ ਇੱਦਾਂ ਦਾ ਸੂਬਾ ਸੀ ਜਿਹਦੇ ਵਿੱਚ ਸਿਰਫ 100 ਸਾਲ ਅੰਗਰੇਜ਼ ਰਾਜ ਕਰ ਸਕੇ। 100 ਸਾਲ ਉਹਨਾਂ ਨੂੰ ਵੜਨ ਨਹੀਂ ਦਿੱਤਾ। ਉਹ 100 ਸਾਲ ਜਿਹੜੇ ਸਨ ਕਿਹਦੇ ਤੋਂ ਡਰੇ, ਉਹ ਵੀ ਮੈਂ ਤੈਨੂੰ ਕੁਮਾਰ ਵਿਸ਼ਵਾਸ ਚੰਗੀ ਤਰ੍ਹਾਂ ਦੱਸ ਦੇਣਾ ਚਾਹਾਂਗਾ। ਮਹਾਰਾਜਾ ਰਣਜੀਤ ਸਿੰਘ ਦੇ ਜਿਉਂਦੇ ਜੀ ਜਿਹੜੇ ਅੰਗਰੇਜ਼ ਸਨ, ਪੰਜਾਬ ਦੇ ਵੱਲ ਨਿਗਾਹ ਨਹੀਂ ਚੱਕ ਕੇ ਰੱਖ ਸਕੇ, ਪੰਜਾਬ ਦੇ ਵੱਲ ਉਹ ਅੱਖ ਚੱਕ ਕੇ ਨਹੀਂ ਵੇਖ ਸਕੇ ਕਿ ਪਤਾ ਸੀ ਜੇ ਪੰਗਾ ਲਵਾਂਗੇ ਤੇ ਮੂੰਹ ਦੀ ਖਾਣੀ ਪਵੇਗੀ। ਮਹਾਰਾਜਾ ਰਣਜੀਤ ਸਿੰਘ ਦੇ ਬਾਅਦ ਡੋਗਰਿਆਂ ਦੀ ਗੱਦਾਰੀ, ਲਾਲ ਸਿੰਘ ਤੇ ਤੇਜਾ ਸਿੰਘ ਵਰਗਿਆਂ ਦੀਆਂ ਗੱਦਾਰੀਆਂ ਕਰਕੇ ਮਹਾਰਾਜੇ ਰਣਜੀਤ ਸਿੰਘ ਦਾ ਜਿਹੜਾ ਰਾਜ ਸੀ, ਰਾਜ ਭਾਗ ਕਾਇਮ ਕੀਤਾ ਸੀ ਉਹਨਾਂ ਨੇ, ਉਹਨੂੰ ਇਹਨਾਂ ਗੱਦਾਰ ਬੰਦਿਆਂ ਨੇ ਖਤਮ ਕਰਵਾਇਆ। ਅਹਿਮਦ ਸ਼ਾਹ ਅਬਦਾਲੀ ਵਰਗੇ ਜਿਹੜੇ ਆਉਂਦੇ ਸਨ, ਜਿਹੜੇ ਕਿ ਦਿੱਲੀਓਂ ਸਾਰਾ ਕੁਝ ਲੁੱਟ ਲੈਂਦੇ ਸਨ, ਹੋਰ ਵੀ ਪੂਰੇ ਭਾਰਤ ਵਿੱਚੋਂ ਪਤਾ ਨਹੀਂ ਕਿੰਨਾ ਕੁਝ ਲੁੱਟਿਆ। 17 ਵਾਰੀ ਮਹਿਮੂਦ ਗਜ਼ਨਵੀ ਵਰਗੇ ਇੱਥੇ ਹਮਲਾ ਕਰ ਜਾਂਦੇ ਨੇ, ਪਰ ਪੰਜਾਬ ਨੂੰ ਨਹੀਂ ਉਹ ਹੱਥ ਲਾਉਂਦੇ। ਅਹਿਮਦ ਸ਼ਾਹ ਅਬਦਾਲੀ ਦੀ ਮੈਂ ਥੋੜ੍ਹੀ ਜਿਹੀ ਤੁਹਾਡੇ ਨਾਲ ਗੱਲ ਸਾਂਝੀ ਕਰ ਲਵਾਂ। ਜਦੋਂ ਉਹਨੇ ਪੰਜਾਬ ਦੇ ਸੂਬੇਦਾਰ ਨੂੰ ਪੁੱਛਿਆ ਕਿ ਮੈਂ ਦਿੱਲੀਓਂ ਸਾਰਾ ਸਮਾਨ ਲੁੱਟਦਾ ਹਾਂ, ਰਸਤੇ ਦੇ ਵਿੱਚ ਮੈਨੂੰ ਕੋਈ ਨਹੀਂ ਰੋਕਦਾ, ਪੂਰੇ ਰਸਤੇ ਦੇ ਵਿੱਚ ਮੈਂ ਆਉਂਦਾ ਹਾਂ, ਪਰ ਜਦੋਂ ਮੈਂ ਪੰਜਾਬ ਪਹੁੰਚ ਜਾਂਦਾ ਹਾਂ ਤੇ ਇੱਥੇ ਮੈਨੂੰ ਘੋੜਿਆਂ ਦੇ ਉੱਤੇ ਕੁਝ ਸਵਾਰ ਮਿਲਦੇ ਹਨ ਜਿਹੜੇ ਕਿ ਮੇਰੇ ਸਿਪਾਹੀਆਂ ਦੇ ਨਾਲ ਲੜਦੇ ਹਨ, ਮੇਰੇ ਗੱਡਿਆਂ ਨੂੰ ਲੁੱਟ ਲਿਆ ਜਾਂਦਾ ਹੈ। ਬੜੀ ਮਿਹਨਤ ਦੇ ਨਾਲ, ਮੁਸ਼ੱਕਤ ਦੇ ਨਾਲ ਮੈਂ ਦਿੱਲੀਓਂ ਸਮਾਨ ਲੁੱਟਦਾ ਹਾਂ, ਭਾਰਤ ਨੂੰ ਲੁੱਟਦਾ ਹਾਂ ਅਤੇ ਇਹ ਬੰਦੇ ਆ ਕੇ ਅੱਗੇ ਮੈਨੂੰ ਘੇਰ ਲੈਂਦੇ ਹਨ। ਤੇ ਜਦੋਂ ਉਹਨੇ ਦੱਸਣਾ ਸ਼ੁਰੂ ਕੀਤਾ ਨਾ, ਪੰਜਾਬ ਦੇ ਸੂਬੇਦਾਰ ਨੇ ਕਹਿਣ ਲੱਗਿਆ ਕਿ ਇਹ ਕੋਈ ਮਾੜੀ ਮੋਟੀ ਹਸਤੀ ਨਹੀਂ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਿੰਘ ਨੇ।
ਜਿਨ੍ਹਾਂ ਨੂੰ ਅੰਮ੍ਰਿਤ ਛਕਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸ਼ੇਰ ਬਣਾਇਆ। ਤੇ ਅਹਿਮਦ ਸ਼ਾਹ ਅਬਦਾਲੀ ਕਹਿਣ ਲੱਗਿਆ ਕਿ ਮੈਨੂੰ ਇਹਨਾਂ ਲੋਕਾਂ ਦੇ ਵਿੱਚੋਂ ਰਾਜ ਦੀ ਖੁਸ਼ਬੂ ਨਜ਼ਰ ਆ ਰਹੀ ਹੈ, ਇਹ ਬੰਦੇ ਬਹੁਤਾ ਚਿਰ ਜੰਗਲਾਂ 'ਚ ਨਹੀਂ ਟਿਕਣਗੇ, ਇਹ ਆਪਣਾ ਰਾਜ ਭਾਗ ਕਾਇਮ ਕਰਨਗੇ। ਤੇ ਗੱਲ ਵੀ ਸਹੀ ਹੈ। ਉਸ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਬਘੇਲ ਸਿੰਘ ਹੁਣਾਂ ਦਾ ਇਤਿਹਾਸ ਪੜ੍ਹ, ਜਿਨ੍ਹਾਂ ਨੇ ਦਿੱਲੀ ਦੇ ਲਾਲ ਕਿਲੇ ਉੱਤੇ ਜਾ ਕੇ ਕੇਸਰੀ ਨਿਸ਼ਾਨ ਸਾਹਿਬ ਲਹਿਰਾਇਆ ਸੀ। ਕੋਈ ਸਿੱਖ ਕੌਮ ਦਾ ਤੂੰ ਮਜ਼ਾਕ ਉਡਾ ਰਿਹਾ, ਪਰ ਪਹਿਲਾਂ ਉਹਨਾਂ ਦੇ ਬਾਰੇ ਵਿੱਚ ਜਾਣਨ ਦੀ ਕੋਸ਼ਿਸ਼ ਕਰ। ਜਦੋਂ ਦੇਸ਼ ਗੁਲਾਮ ਸੀ, ਸਭ ਤੋਂ ਵਧੇਰੇ ਕੁਰਬਾਨੀਆਂ ਪੰਜਾਬ ਦੇ ਨੌਜਵਾਨਾਂ ਨੇ ਦਿੱਤੀਆਂ। ਸਰਦਾਰ ਕਰਤਾਰ ਸਿੰਘ ਸਰਾਭਾ, ਜਿਨ੍ਹਾਂ ਦੀ ਕਿ 17-18 ਸਾਲ ਉਮਰ ਦੱਸੀ ਜਾਂਦੀ, ਜਦੋਂ ਉਹਨਾਂ ਨੇ ਦੇਸ਼ ਦੇ ਵਾਸਤੇ ਸ਼ਹੀਦੀ ਪਾਈ, ਤੇ 17-18 ਸਾਲਾਂ ਦੀ ਉਮਰ ਜਦੋਂ ਭਰ ਜਵਾਨੀ ਜਵਾਨੀ ਚੜ੍ਹਦੀ ਹੋਵੇ ਤੇ ਅਗਲਾ ਹੱਸਣ ਖੇਡਣ ਦੀ ਉਮਰ ਦੇ ਵਿੱਚ ਇੱਕ ਇਹੋ ਜਿਹਾ ਕਾਰਜ ਕਰ ਜਾਵੇ ਕਿ ਜਿਹਦੇ ਵਿੱਚ ਤੁਹਾਡੇ ਵਰਗਿਆਂ ਨੂੰ ਸ਼ਰਮ ਆਉਣੀ ਚਾਹੀਦੀ। ਸਰਦਾਰ ਭਗਤ ਸਿੰਘ ਹੋਣਾਂ ਨੇ ਜਦੋਂ ਸਜ਼ਾਵਾਂ ਹੋਈਆਂ, ਜਦੋਂ ਉਹਨਾਂ ਨੂੰ ਫਾਂਸੀ ਦਿੱਤੀ ਗਈ, ਉਹ ਵੀ ਪੰਜਾਬ ਦੇ ਸਨ। ਸਰਦਾਰ ਊਧਮ ਸਿੰਘ ਜੀ, ਉਹ ਵੀ ਪੰਜਾਬ ਦੇ ਸਨ। ਡਾਕਟਰ ਦੀਵਾਨ ਸਿੰਘ ਕਾਲੇ ਪਾਣੀ, ਉਹਨਾਂ ਦਾ ਇਤਿਹਾਸ ਪੜ੍ਹ। ਇਹ ਸਾਰੇ ਅੰਗਰੇਜ਼ਾਂ ਦੇ ਨਾਲ ਲੜਦੇ ਰਹੇ, ਦੇਸ਼ ਨੂੰ ਆਜ਼ਾਦ ਕਰਵਾਉਂਦੇ ਰਹੇ। ਤੇ ਕੁਮਾਰ ਵਿਸ਼ਵਾਸ, ਤੁਹਾਡੇ ਵਰਗੇ ਬੰਦੇ ਵੀ ਜਿਹੜੇ ਸਨ ਅੰਗਰੇਜ਼ ਸਰਕਾਰ ਦੇ ਨਾਲ ਮਿਲ ਕੇ ਮਾਫੀਆਂ ਵੀ ਮੰਗਦੇ ਰਹੇ। ਕਦੇ ਉਹਨਾਂ ਗੱਲਾਂ ਨੂੰ ਯਾਦ ਕਰਿਆ ਕਰ, ਕਦੇ ਇਤਿਹਾਸ ਨੂੰ ਪੜ੍ਹ। ਪਹਿਲਾਂ ਗੱਲ ਕਰਨੀ ਬਹੁਤ ਸੌਖੀ ਹੈ, ਗੱਲ ਤੂੰ ਕਰ ਜਾਂਦਾ, ਪਰ ਇਤਿਹਾਸ ਨੂੰ ਪੜ੍ਹ, ਪਤਾ ਕਰ ਪੰਜਾਬ ਦਾ ਇਤਿਹਾਸ ਕੀ ਹੈ। ਮੈਂ ਤਾਂ ਹੀ ਬੇਨਤੀ ਕੀਤੀ ਕਿ ਕੋਈ ਭਾਵੇਂ ਪੰਜਾਬੀਆਂ ਦੇ ਉੱਤੇ, ਸਰਦਾਰਾਂ ਦੇ ਉੱਤੇ, ਸਿੱਖਾਂ ਦੇ ਉੱਤੇ ਵਾਰ-ਵਾਰ ਵੀ ਜ਼ੁਲਮ ਕਰੇਗਾ, ਇਹ ਸਾਰਿਆਂ ਦਾ ਹੀ ਭਲਾ ਮਨਾਉਣਗੇ, ਇਹ ਕਿਸੇ ਦਾ ਬੁਰਾ ਨਹੀਂ ਕਰਨਗੇ।